ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ PAP TV ਤੇ ਸਵਾਗਤ ਹੈ ਤੁਹਾਡਾ ਐਂਟਰਟੇਨਮੈਂਟ ਦੀ ਦੁਨੀਆ ਦੇ ਵਿੱਚ। ਬਈ ਜਦ ਦਾ ਦਿਲਜੀਤ ਦੋਸਾਂਝ ਨੇ ਆਪਣੇ ਕੰਸਰਟ ਕੀਤੇ ਨੇ, ਦਿਲੂਮੀਨਾਟੀ ਕੀਤਾ, ਉਸ ਤੋਂ ਬਾਅਦ ਬੈਕ ਟੂ ਬੈਕ ਹਰੇਕ ਸਿੰਗਰ ਕੋਸ਼ਿਸ਼ ਕਰ ਰਿਹਾ ਕਿ ਆਪਣੇ ਲਾਈਵ ਸ਼ੋਅ ਕਰੇ। ਉਹਦੇ ਵਿੱਚ ਹਨੀ ਸਿੰਘ ਵੀ ਨੇ, ਮਿਲੇਨੀਅਮ ਟੂਰ ਲੈ ਕੇ ਆਏ ਨੇ, ਉਹਦੇ ਵਿੱਚ ਆਰਨੇਤ ਵੀ ਨੇ, ਉਹ ਵੀ ਆਪਣੇ ਲਾਈਵ ਸ਼ੋਅ ਕਰ ਰਹੇ ਨੇ, ਕਰਨ ਔਜਲਾ ਨੇ ਆਪਣੇ ਲਾਈਵ ਸ਼ੋਅ ਕਰ ਰਹੇ ਨੇ ਤੇ ਸਾਰੇ ਹਿੱਟ ਵੀ ਜਾ ਰਹੇ ਨੇ। ਬਈ ਇਹ ਤਾਂ ਹੋ ਗਏ ਸਾਡੇ ਕੰਸਰਟ ਜਿਨ੍ਹਾਂ ਨੂੰ ਟਿਕਟ ਖਰੀਦ ਕੇ ਦੇਖਣ ਜਾਣਾ ਪੈਂਦਾ ਸੀ, ਪਰ ਕੁਝ ਸਾਡੇ ਪੰਜਾਬੀ ਸਿੰਗਰ ਇੰਨੇ ਘੈਂਟ ਨੇ ਕਿ ਬਈ ਦਿਲ ਖੋਲ ਕੇ ਅਖਾੜੇ ਲਾਉਂਦੇ ਨੇ। ਜੀ ਹਾਂ, ਇਹ ਹੁੰਦੇ ਨੇ ਕਬੱਡੀ ਕੱਪ। ਕਬੱਡੀ ਕੱਪ ਤੇ ਹੁਣ ਅਖਾੜੇ ਲੱਗ ਰਹੇ ਨੇ ਤੇ ਲੱਗ ਰਹੇ ਨੇ ਬੱਬੂ ਮਾਨ ਦੇ। ਬੱਬੂ ਮਾਨ ਸਾਹਿਬ ਕਹਿੰਦੇ ਨੇ ਜੇ ਤੁਸੀਂ ਗੱਪ ਵੀ ਛੱਡਣੀ ਹੈ ਤਾਂ ਧਿਆਨ ਨਾਲ ਛੱਡਿਆ ਕਰੋ। ਆਹ ਸੁਣੋ ਜਰਾ।
ਇੱਕ ਦੇ ਬਾਣਾ ਇੱਕ ਦੇ ਚਾਦਰਾ, ਦੋਵੇਂ ਯਾਰ ਪੁਰਾਣੇ। ਇੱਕ ਦੇ ਬਾਣਾ ਇੱਕ ਦੇ ਚਾਦਰਾ। So one, two, one, check, check. ਇੱਕ ਦੇ ਬਾਣਾ ਇੱਕ ਦੇ ਚਾਦਰਾ, ਦੋਵੇਂ ਯਾਰ ਪੁਰਾਣੇ। ਇੱਕ ਦੇ ਬਾਣਾ ਇੱਕ ਦੇ ਚਾਦਰਾ,
ਦੋਵੇਂ ਯਾਰ ਪੁਰਾਣੇ ਨੀ। ਇੱਕ ਦੇ ਬਾਣਾ ਦੂਜੇ ਦੇ ਚਾਦਰਾ, ਦੋਵੇਂ ਯਾਰ ਪੁਰਾਣੇ ਨੀ। ਤੀਜਾ ਜੁੜੀ ਦਾ ਯਾਰ ਹੈ, ਬਾਹਮਣੀ ਅੱਖ ਨਾਲ ਕੋਰੇ ਤਾਰੇ ਨੀ। ਇੱਕ ਦੇ ਚਾਦਰਾ ਦੂਜੇ ਦੇ ਬਾਣਾ, ਦੋਵੇਂ ਯਾਰ ਪੁਰਾਣੇ ਨੀ। ਇੱਕ ਦੇ ਚਾਦਰਾ ਦੂਜੇ ਦੇ ਬਾਣਾ, ਦੋਵੇਂ ਯਾਰ ਪੁਰਾਣੇ ਨੀ। ਤੀਜਾ ਜੁੜੀ ਦਾ ਯਾਰ ਹੈ, ਬਾਹਮਣੀ ਅੱਖ ਨਾਲ ਕੋਰੇ ਤਾਰੇ ਨੀ। ਤੀਜਾ ਜੁੜੀ ਦਾ ਯਾਰ ਹੈ, ਬਾਹਮਣੀ।
ਚਲ, ਵਨ, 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 ਚੈੱਕ। ਇੱਧਰ ਦੇਖ ਲੈ ਚਾਚਾ ਨੂੰ ਚਾਹ ਚੂਹ ਪਿਲਾ, ਥੋੜਾ ਸਿਰ 'ਚ ਹੱਥ ਮਾਰ ਜ਼ੋਰ ਨਾਲ। ਕਈ ਵਾਰੀ ਖੜ ਜਾਂਦਾ ਹੈ, ਸੌਂ ਜਾਂਦਾ ਹੈ। ਮੌਸਮ ਬਦਲਦਾ ਨਾ, ਉਹ ਕਈ ਵਾਰੀ ਇੰਟਰਨੈਟ ਤੇ ਇਹ ਬਹਿਸ ਚੱਲਦੀ ਹੈ ਬਈ ਕਲਿੱਕਾਂ ਨਹੀਂ ਹੁੰਦੀਆਂ। ਇਹ ਕਲਿੱਕ ਹੈ, ਜਦੋਂ ਕਾਲਜੇ 'ਚ ਵੱਜਦਾ ਤਾਂ ਉਹ ਗਾਣਾ ਹੁੰਦਾ। ਇਹ ਸਭ ਫੇਕ ਹੈ, ਇਹ ਫੇਕ ਮੀਡੀਆ, ਸਭ ਕੁਝ ਫੇਕ ਹੈ। ਕਈ ਵਾਰੀ ਗਾਉਣ ਵਾਲੇ ਵੀ ਲਾਈਵ ਆ ਕੇ ਗੱਪਾਂ ਜ਼ਿਆਦਾ ਮਾਰਦੇ, ਏਡੇ ਜੋਗੇ ਹੁੰਦੇ ਨਹੀਂ ਵਿਚਾਰੇ। ਜਦੋਂ ਵਿਆਹ 'ਚ ਸ਼ਰਾਬੀ ਗੁੱਟ ਤੋਂ ਫੜਦਾ, ਫਿਰ ਬਾਊਂਸਰ ਇਕੱਠੇ ਕਰ ਲੈਂਦੇ ਮੂਹਰੇ। ਹੈਂ, ਐਂ ਹੁੰਦਾ। ਫੜ ਮਾਰੋ, ਗੱਪ ਮਾਰੋ, ਜੇ ਜੁਰਤ ਹੈ ਖੜਨ ਦੀ ਤਾਂ ਮਾਰੋ, ਨਹੀਂ ਤਾਂ ਨਾ ਮਾਰੋ। ਜੇ ਕੋਈ ਘੇਰਦਾ ਉਹਨੂੰ ਕਹੋ, ਭਾਈ ਸਾਡੀ ਤੇਰੇ ਨਾਲ ਕਿਆ ਲੜਾਈ ਹੈ, ਤੂੰ ਤਕੜਾ ਮੈਂ ਮਾੜਾ, ਇਹੀ ਹੁੰਦਾ। ਪਰ ਬੜਕ ਨਾ ਮਾਰੋ, ਜੇ ਪੈਰ ਜਮਾ ਕੇ ਖੜਨਾ ਫਿਰ ਪਿੱਛੇ ਨਾ ਮੁੜੋ। ਸੇ ਵਨ, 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 ਚੱਕ।
ਹੋ ਇੱਕ ਭਗਤੀ ਦੇ ਰਾਹ ਪੈ ਗਿਆ ਤੇ ਦੂਜਾ ਲਿਖ ਲਿਖ ਗਾਵੇ। ਇੱਕ ਜਗਾਵੇ ਅਲਖ ਨਾਮ ਦੀ ਤੇ ਦੂਜਾ ਗੁਰਬਿਆਂ ਲਈ ਹਿੱਕ ਡਾਵੇ। ਇੱਕ ਭਗਤੀ ਦੇ ਰਾਹ ਪੈ ਗਿਆ, ਦੂਜਾ ਲਿਖ ਲਿਖ ਗਾਉਂਦਾ। ਇੱਕ ਜਗਾਵੇ ਅਲਖ ਨਾਮ ਦੀ, ਦੂਜਾ ਗੁਰਬਿਆਂ ਲਈ ਹਿੱਕ ਡਾਉਂਦਾ। ਤੀਜਾ ਜੁੰਡੀ ਦਾ ਯਾਰ ਹੈ ਬਾਹਮਣ ਅੱਖ ਨਾਲ ਭੋਰੇ ਦਾ। ਇੱਕ ਦੇ ਬਾਣਾ ਇੱਕ ਦੇ ਚਾਦਰਾ, ਦੋਵੇਂ ਯਾਰ ਪੁਰਾਣੇ। ਇੱਕ ਦੇ ਬਾਣਾ ਇੱਕ ਦੇ ਚਾਦਰਾ, ਦੋਵੇਂ ਯਾਰ ਪੁਰਾਣੇ। ਇੱਕ ਦੇ ਬਾਣਾ ਇੱਕ ਦੇ ਚਾਦਰਾ, ਦੋਵੇਂ ਯਾਰ ਪੁਰਾਣੇ। ਇੱਕ ਦੇ ਬਾਣਾ ਇੱਕ ਦੇ ਚਾਦਰਾ, ਦੋਵੇਂ ਯਾਰ ਪੁਰਾਣੇ। ਦੋਵੇਂ ਯਾਰ ਪੁਰਾਣੇ, ਦੋਵੇਂ ਯਾਰ ਪੁਰਾਣੇ, ਦੋਵੇਂ ਯਾਰ ਪੁਰਾਣੇ।
ਪਰ ਬੱਬੂ ਮਾਨ ਦੇ ਸ਼ੋਅ ਤੇ ਗਾਣਿਆਂ ਦਾ ਤਾਂ ਆਨੰਦ ਮਾਣਿਆ ਹੀ ਜਾਂਦਾ ਹੈ, ਪਰ ਜਿਹੜੀਆਂ ਉਹ ਗੱਲਾਂ ਕਰਦੇ ਨੇ, ਜਿਹੜੀਆਂ ਨਸੀਹਤਾਂ ਦਿੰਦੇ ਨੇ ਤੇ ਜਿਹੜੇ ਖੁੱਲੇ ਦਿਲ ਨਾਲ ਗੱਲਾਂ ਬੋਲਦੇ ਨੇ ਤੇ ਭੇਡਾਂ ਨੂੰ ਖੁੰਝੇ ਵਾੜ ਦਿੰਦੇ ਨੇ, ਉਹਦਾ ਵੱਖਰਾ ਹੀ ਸਵਾਦ ਹੁੰਦਾ ਹੈ। ਤੁਹਾਨੂੰ ਬੱਬੂ ਮਾਨ ਦੇ ਅਖਾੜੇ ਕਿਵੇਂ ਦੇ ਲੱਗਦੇ ਨੇ, ਕਮੈਂਟ ਬਾਕਸ ਵਿੱਚ ਜ਼ਰੂਰ ਦੱਸੋ। ਧੰਨਵਾਦ।